ਲਾਲਚੀ ਅਗਲੇ ਸਟੇਸ਼ਨ ਤੇ ਉਤਰਨਗੇ। ਐਮਐਲਏ ਨੀਨਾ ਮਿੱਤਲ ਜੀ ਰਾਜਪੁਰੇ ਦੇ ਪਾਰਟੀ ਦੀ ਇਹ ਪਾਲਿਸੀ ਜਿਹੜੀ ਮੈਂ ਜ਼ਿਕਰ ਕੀਤੀ ਹੈ, ਇਹਦੇ ਬਿਲਕੁਲ ਬਰਖਲਾਫ ਚੱਲੇ। ਅਜੇ ਮਿੱਤਲ ਜੀ ਨੇ, ਨੀਨਾ ਮਿੱਤਲ ਨੇ, ਵਿੱਚੇ ਉਹਨਾਂ ਦਾ ਬੇਟਾ। ਕੁਝ ਕਮਾਊ ਪੁੱਤਰ ਇਕੱਠੇ ਕਰਕੇ ਤਿੰਨ ਸਾਲ ਚ ਇਹਨਾਂ ਨੇ ਪੈਸੇ ਇਕੱਠੇ ਕਰਨੇ ਚ ਲੱਗੇ। ਸਾਥੀਓ, ਤੁਸੀਂ ਸਾਰੇ ਜਾਣਦੇ ਹੋ ਅਸੀਂ ਅੱਜ ਕਿਸ ਲਈ ਇਕੱਠੇ ਹੋਏ ਹਾਂ, ਸਾਰੇ ਸੀਨੀਅਰ ਲੀਡਰਸ਼ਿਪ ਰਾਜਪੁਰੇ ਦੀ। ਮੈਂ ਤੁਹਾਨੂੰ ਥੋੜਾ ਜਿਹਾ ਪਿੱਛੇ ਲਿਜਾਣਾ ਚਾਹਾਂਗਾ। ਜਦੋਂ ਆਮ ਆਦਮੀ ਪਾਰਟੀ ਦਾ ਕੰਸਟੀਟਿਊਸ਼ਨ ਬਣਿਆ ਦਿੱਲੀ 'ਚ, ਮੈਂ ਉੱਥੇ ਸ਼ਾਮਲ ਸੀ। ਕੇਜਰੀਵਾਲ ਸਾਹਿਬ ਜੀ ਨੇ, ਸਾਡੇ ਸੁਪਰੀਮੋ ਨੇ ਕੀ ਕਿਹਾ? ਮੈਨੂੰ ਉਹ ਬੰਦੇ ਚਾਹੀਦੇ ਆ ਜਿਹੜੇ ਫ੍ਰੀ 'ਚ ਦਿਨ ਰਾਤ ਕੰਮ ਕਰਨ, ਲੋਕਾਂ ਦੀ ਸੇਵਾ ਕਰਨ। ਮੈਂ ਇਹ ਟ੍ਰੇਨ ਬਣਾਤੀ, ਇਹਦੇ 'ਚ ਲੋਕੀ ਚੜਨਗੇ, ਲਾਲਚੀ ਅਗਲੇ ਸਟੇਸ਼ਨ ਤੇ ਉਤਰਨਗੇ, ਐਦਾਂ ਹੁੰਦਾ ਰਹੇਗਾ। ਤਾਂ ਮੈਂ ਇੱਥੇ ਕਲੀਅਰ ਜੀ ਕਰ ਦਿੰਦਾ ਗੱਲਾਂ ਜਿਹੜੀਆਂ ਹੁਣ ਤੱਕ ਸਪੀਕਰ ਨੇ ਨਹੀਂ ਗੱਲ ਕਰੀ। ਸਾਡੀ ਐਮਐਲਏ ਨੀਨਾ ਮਿੱਤਲ ਜੀ ਰਾਜਪੁਰੇ ਦੇ ਪਾਰਟੀ ਦੀ ਇਹ ਪਾਲਿਸੀ ਜਿਹੜੀ ਮੈਂ ਜ਼ਿਕਰ ਕੀਤੀ ਹੈ, ਇਹਦੇ ਬਿਲਕੁਲ ਬਰਖਲਾਫ ਚੱਲੇ। ਪਹਿਲੇ ਦਿਨ ਤੋਂ ਹੀ ਉਹਦੇ ਹਸਬੈਂਡ ਨੇ, ਮਿੱਤਲ ਜੀ ਨੇ, ਅਜੇ ਮਿੱਤਲ ਜੀ ਨੇ, ਨੀਨਾ ਮਿੱਤਲ ਨੇ, ਵਿੱਚੇ ਉਹਨਾਂ ਦਾ ਬੇਟਾ। ਕੁਝ ਕਮਾਊ ਪੁੱਤਰ ਇਕੱਠੇ ਕਰਕੇ ਤਿੰਨ ਸਾਲ ਚ ਇਹਨਾਂ ਨੇ ਪੈਸੇ ਇਕੱਠੇ ਕਰਨੇ ਚ ਲੱਗੇ ਹੋਏ ਹੈ। ਲੋਕੀ ਬੜੇ ਤੰਗ ਹੈ। ਆ ਜਿਹੜਾ ਅੱਜ ਮਸਲਾ ਇੱਕ ਹੋਇਆ, ਜਿਹੜਾ ਗੁੰਡਾ ਟੈ- ਟੈ- ਦੀ ਟੈਕਸ ਦੀ ਗੱਲ ਕਰ ਰਹੇ ਹੈ ਸੂਦ ਸਾਹਿਬ, ਇਹ ਉੱਥੇ ਹੀ ਜਾਂਦਾ, ਉਹਨਾਂ ਤੇ ਘਰ 'ਚ ਹੀ ਜਾਂਦਾ, ਉਸੇ ਘਰ 'ਚ। ਅੱਜ ਉਹਦੀ ਪਾਰਟੀ 'ਚ ਕੋਈ ਰਿਸਪੈਕਟ ਨਹੀਂ ਹੈ, ਗਵਰਨਮੈਂਟ 'ਚ ਕੋਈ ਸੇ ਨਹੀਂ ਹੈ। ਮੈਂ ਲੋਕਾਂ ਨੂੰ ਫੇਰ ਕਹਾਂਗਾ ਕਿ ਉਹਨਾਂ ਦੇ ਅੱਲੇ ਪੱਲੇ ਕੁਝ ਨਹੀਂ ਹੈ, ਉਹਨਾਂ ਕੋਲ ਜਾਣਾ ਬੰਦ ਕਰਨ। ਇਹ ਇੱਥੇ ਹੀ ਨਹੀਂ ਹੈ, ਮੇਰੇ ਕੋਲ ਹੋਰ ਪਿੰਡਾਂ ਦੇ ਕੇਸ ਵੀ ਚੱਲ ਰਹੇ ਨੇ ਕਈ, ਮੈਂ ਲੜ ਰਿਹਾ ਉਹਨਾਂ ਵਾਸਤੇ, ਜਿੱਥੇ ਸਰਪੰਚਾਂ ਤੋਂ ਬਿਨਾਂ ਮਤਲਬ ਦੇ ਕੰਮ ਜੇ ਕਰਾ ਕੇ ਪੈਸੇ ਵੇਸਟ ਕੀਤੇ ਜਾ ਰਹੇ ਨੇ। ਤਸੌਲੀ 'ਚ ਇੱਕ ਤੁਸੀਂ ਜਾ ਕੇ ਮੀਡੀਆ ਵਾਲੇ ਖੁਦ ਦੇਖ ਸਕਦੇ ਹੋ, ਸਤਾਰਾਂ ਅਠਾਰਾਂ ਲੱਖ ਰੁਪਈਆ ਪਿਆ ਹੈ, ਜਿਹੜਾ ਕਿ ਇੱਕ ਭਲੇ ਚੰਗੇ ਪੁਰਾਣੇ ਨਾਲੇ ਨੂੰ ਪੱਟ ਕੇ ਦੁਬਾਰਾ ਉਹਦੇ ਤੇ ਲਵਾਇਆ ਜਾ ਰਿਹਾ। ਜਦੋਂ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ, ਨੀਨਾ ਮਿੱਤਲ ਨੇ ਖੁਦ ਸਰਦਾਰ ਜਰਨੈਲ ਸਿੰਘ ਐਸਸੀ ਪਰਿਵਾਰ ਦੇ ਬੰਦੇ ਨੂੰ ਫੋਨ ਕੀਤਾ, ਤੂੰ ਕਹਿੰਦਾ ਕੈਪਟਨ ਸਾਹਿਬ ਨੂੰ ਬੁਲਾ ਕੇ ਇਹਨਾਂ ਨੂੰ ਸਰਪੰਚ ਨੂੰ ਗਾਲਾਂ ਕਢਵਾਈਆਂ।
ਮਤਲਬ ਇੱਥੇ ਤੱਕ ਠੱਗੀ ਮਾਰੀ ਜਾ ਰਹੀ ਹੈ। ਇਹ ਸਾਨੂੰ ਸਾਰਿਆਂ ਨੂੰ ਪਤਾ ਹੈ, ਅਸੀਂ ਬੋਲਣਾ ਨਹੀਂ ਚਾਹੁੰਦੇ, ਪਰ ਮੈਂ ਇਹਦਾ ਕਲੀਅਰ ਕਰ ਦਾਂਗੇ ਹੁਣ ਅੱਗੇ ਅੱਗੇ ਥੋੜਾ ਜਿਹਾ ਹੋਰ ਵੀ ਤੇਜ਼ ਕਰ ਦਾਂਗੇ ਇਸ ਕੰਮ ਨੂੰ, ਤਾਂ ਕਿ ਗੁੰਡਾਗਰਦੀ ਬੰਦ ਹੋ ਜੇ। ਮੈਂ ਜਿਹੜੇ ਇਹਦੇ ਕਮਾਊ ਪੁੱਤਰ ਹੈ, ਸਪੈਸ਼ਲੀ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ। ਅਸੀਂ ਆਮ ਆਦਮੀ ਪਾਰਟੀ ਦੇ ਪੜ੍ਹੇ ਲਿਖੇ, ਡਿਸਪਲਿਨਡ ਐਂਡ ਸਾਊ ਜੇ ਬੰਦੇ ਹੈ, ਪਰ ਸਾਊ ਜੇ ਬੰਦੇ ਹੈ ਉਹ ਹੈ ਜਿਨ੍ਹਾਂ ਨੇ ਡਰੱਗ ਸਪਲਾਇਰ ਨੂੰ ਵੀ ਨੱਥ ਪਾ ਲਈ, ਜਿਨ੍ਹਾਂ ਨੇ ਬੜੇ ਬੜੇ ਜਿਹੜੇ ਮਾਫੀਆ ਸੀ ਉਹਨਾਂ ਨੂੰ ਵੀ ਨੱਥ ਪਾ ਲਈ, ਹਰ ਤੁਹਾਨੂੰ ਪਤਾ ਹੀ ਹੈ ਜਿਹੜੇ ਗੁੰਡਾਗਰਦੀ ਕਰਦੇ ਸੀ ਉਹਨਾਂ ਦਾ ਵੀ ਬੁਰਾ ਹਾਲ ਕਰਤਾ। ਇਹ ਇੱਥੇ ਜਿਹੜਾ ਤਹਿਸੀਲਦਾਰਾਂ ਵਾਲਾ ਸਿਸਟਮ ਜਿਹਾ ਸੀ ਉਸ ਨੂੰ ਚਾਲੂ ਰੱਖਣੇ ਦੀ ਜੇ ਕੋਸ਼ਿਸ਼ ਕਰ ਰਹੇ ਆ, ਇਹ ਕਾਮਯਾਬ ਨਹੀਂ ਹੋਣੀ। ਸੂਦ ਸਾਹਿਬ ਬੈਠੇ ਆ ਚੇਅਰ ਤੇ ਜਾਂ ਕਿਤੇ ਹੋਰ ਕੋਈ ਸਾਡੇ ਆਮ ਆਦਮੀ ਪਾਰਟੀ ਦਾ ਬੈਠਿਆ, ਉਹ ਇੱਕ ਇਮਾਨਦਾਰ ਸ਼ਖਸ ਹੈ। ਮੈਂ ਮੰਨਦਾ ਬਹੁਤ ਬੜਾ ਧੋਖਾ ਰਾਜਪੁਰੇ ਕੀ ਗਹਿਲ ਕੀਤਾ ਨੀਨਾ ਮਿੱਤਲ ਨੇ, ਸਾਨੂੰ ਵੀ ਬਦਨਾਮ ਕੀਤਾ, ਪਾਰਟੀ ਨੂੰ ਵੀ ਬਦਨਾਮ ਕੀਤਾ ਇਹਨੇ। ਪਰ ਮੇਰੀ ਬੇਨਤੀ ਹੈ, ਆਮ ਆਦਮੀ ਪਾਰਟੀ ਅੱਛੀ ਹੈ, ਬਹੁਤ ਸਾਰੇ ਕੰਮ ਲੋਕਾਂ ਦੇ ਕਰਤੇ, ਹੋਰ ਅੱਗੇ ਕਰੇ ਜਾਣਗੇ। ਅਜੇ ਇੱਕ ਅੱਧਾ ਐਮਐਲਏ ਬਲੈਕ ਸ਼ੀਪ ਨਿਕਲ ਜਾਏ, ਉਹਨੂੰ ਕੱਢ ਦਿਓ, ਮਾਫ ਕਰ ਦਿਓ ਲੋਕ।